ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਗੁਰਦਾਸਪੁਰ ਦਾ ਕਸਬਾ ਭੈਣੀ ਮੀਆਂ ਖਾਂ ਦੇ ਵਿੱਚ ਕ੍ਰਿਸਚਨ ਨੈਸ਼ਨਲ ਫਰੰਟ ਦੀ ਇੱਕ ਬਹੁਤ ਵੱਡੀ ਮੀਟਿੰਗ ਕੀਤੀ ਗਈ ਹੈ ਔਰ ਉਸ ਦੇ ਪ੍ਰਧਾਨ ਲਾਰੈਂਸ ਚੌਧਰੀ ਵੱਲੋਂ ਇੱਕ ਲੋਕਾਂ ਨੂੰ ਸੰਬੋਧਨ ਕਰਦਿਆਂ ਨਾਲ ਹੀ ਬੀਜੇਪੀ ਦੇ ਤਿੱਖੇ ਤੰਜ ਕਸੇ ਨੇ ਔਰ ਕੀ ਕੁਝ ਕਹਿ ਰਹੇ ਨੇ, ਆਓ ਕਰਦੇ ਹਾਂ ਗੱਲਬਾਤ।
ਸਾਹਿਬ, ਅੱਜ ਵਿਸ਼ੇਸ਼ ਮੀਟਿੰਗ ਵੀ ਹੋਈ ਹੈ ਤੁਹਾਡੀ ਭੈਣੀ ਮੀਆਂ ਖਾਂ ਜੀ, ਨਵੀਂ ਕਮੇਟੀ ਦਾ ਵੀ ਗਠਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਖੁਦਾਬੰਦ ਦੇ ਅਜੀਮ ਤੇ ਬਰਕਤ ਨਾਮ ਵਿੱਚ ਸਭ ਨੂੰ ਸਲਾਮ। ਅੱਜ ਬੜੀ ਖੁਸ਼ੀ ਦਾ ਦਿਨ ਆ ਕਿ ਅੱਜ ਭੈਣੀ ਮੀਆਂ ਖਾਂ ਦੇ ਵਿੱਚ ਇੱਕ ਇਕਾਈ ਦਾ ਗਠਨ ਕੀਤਾ ਗਿਆ, ਜਿਸ ਦਾ ਮੁੱਖ ਮਕਸਦ ਜਿਹੜਾ ਆ, ਜੇ ਆਜ਼ਾਦੀ ਦੇ 77 ਸਾਲ ਬਾਅਦ ਵੀ ਜਿਹੜੀਆਂ ਮਸੀਹ ਭਾਈਚਾਰੇ ਦੀਆਂ ਬੜੀਆਂ ਭਖਦੀਆਂ ਮੰਗਾਂ ਨੇ ਕਿ ਜਿਹੜੇ ਉਹ ਕਾਫੀ ਦੇਰ ਤੋਂ ਮਤਲਬ ਸਫਰ ਕਰ ਰਹੇ ਲੋਕ ਨੇ, ਜਿਨ੍ਹਾਂ ਦੇ ਕੋਲ ਕੋਈ ਰੁਜ਼ਗਾਰ ਨਹੀਂ ਆ, ਜਿਨ੍ਹਾਂ ਦੇ ਕੋਲ ਕੱਚੇ ਘਰ ਨੇ, ਜਿਨ੍ਹਾਂ ਦੇ ਕੋਲ ਘਰ ਵੀ ਨਹੀਂ ਆ, ਔਰ ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਦੇ ਕੋਲ ਵਜ਼ੀਫੇ ਨਹੀਂ ਆ, ਔਰ ਇੱਥੋਂ ਤੱਕ ਕਿ ਸ਼ਾਮਲਾਟ ਜ਼ਮੀਨ ਐਕਟ ਦੇ ਤਹਿਤ ਜਿਹੜੇ ਸਾਡੇ ਭੈਣ ਭਰਾ ਜਿਹੜੇ ਆ ਉਹ ਸੌਂ ਜਾਂਦੇ ਨੇ ਮਸੀਹ 'ਚ, ਉਹਨਾਂ ਨੂੰ ਕਬਰਾਂ ਦੇ ਵਿੱਚ ਰੱਖਣ ਦੇ ਲਈ ਕਬਰਸਤਾਨ ਵੀ ਨਹੀਂ ਆ। ਸੋ ਇਹਨਾਂ ਤਮਾਮ ਮੁੱਦਿਆਂ ਦੇ ਲਈ ਜਿਹੜਾ ਪਿਛਲੇ 30 ਸਾਲ ਤੋਂ ਕ੍ਰਿਸਚਨ ਨੈਸ਼ਨਲ ਫਰੰਟ ਦੀ ਅਗਵਾਈ ਵਿੱਚ ਇੱਕ ਸੰਘਰਸ਼ ਚੱਲ ਰਿਹਾ ਕਿ ਸਰਕਾਰਾਂ ਤੇ ਦਬਾਅ ਬਣਾ ਕੇ ਇਹਨਾਂ ਮਸਲਿਆਂ ਦਾ ਹੱਲ ਕੀਤਾ ਜਾਵੇ, ਅੱਜ ਉਸ ਸੰਘਰਸ਼ ਨੂੰ ਹੋਰ ਤਿੱਖਾ ਕਰਨ ਦੇ ਲਈ ਅੱਜ ਪਿੰਡ ਭੈਣੀ ਮੀਆਂ ਖਾਂ ਦੇ ਵਿੱਚ ਇੱਕ ਬੜੀ ਵਿਸ਼ਾਲ ਜਿਹੜੀ ਆ ਮੀਟਿੰਗ ਹੋਈ ਆ ਔਰ ਉਸ ਦੇ ਵਿੱਚ ਅੱਜ 11 ਮੈਂਬਰੀ ਕਮੇਟੀ ਦਾ ਜਿਹੜਾ ਗਠਨ ਕੀਤਾ ਗਿਆ ਤੇ ਇਹੋ ਹੀ ਗੱਲਾਂ ਦੇ ਲਈ ਉਹਨਾਂ ਨੂੰ ਪ੍ਰੇਰਿਤ ਕੀਤਾ ਕਿ ਜੋ ਸਾਡੀਆਂ ਆਜ਼ਾਦੀ ਦੇ ਬਾਅਦ ਜਿਹੜੀਆਂ ਸਾਡੀਆਂ ਡਿਮਾਂਡਸ ਨੇ, ਜਿਨ੍ਹਾਂ ਤੇ ਸਰਕਾਰਾਂ ਜਿਹੜੀਆਂ ਉਹਨਾਂ ਨੂੰ ਟੇਕ ਅਪ ਨਹੀਂ ਕਰਦੀਆਂ, ਐਡਰੈਸ ਵੀ ਨਹੀਂ ਕਰਦੀਆਂ, ਸਪੈਸ਼ਲੀ ਜਿਹੜੀ 1956 ਦੇ ਵਿੱਚ ਕ੍ਰਿਸਚਨ ਰੈਜੀਮੈਂਟ ਨੂੰ ਜਿਹੜਾ ਇੱਕ ਕਨਸਪੀਰੇਸੀ ਦੇ ਤਹਿਤ ਤੋੜ ਦਿੱਤਾ ਗਿਆ, ਉਹਨੂੰ ਰਿਵਾਈਵ ਕਰਨ ਦੇ ਲਈ ਜਿਹੜਾ ਅਸੀਂ ਮਾਲਵੇ ਦੇ ਵਿੱਚ ਪਹਿਲੋਂ ਮੰਗ ਪੱਤਰ ਦਿੱਤੇ, ਫਿਰ ਅਸੀਂ ਦੁਆਬੇ 'ਚ ਦਿੱਤੇ, ਹੁਣ ਸਾਡਾ ਉਹ ਜਿਹੜੇ ਮੰਗ ਪੱਤਰ ਆ ਉਹ ਮਾਝੇ ਦੇ ਵਿੱਚ ਦਿੱਤੇ ਜਾ ਰਹੇ ਨੇ। ਪਹਿਲਾਂ ਅਸੀਂ ਗੁਰਦਾਸਪੁਰ 'ਚ ਦੇ ਦਿੱਤਾ, ਅਗਲੇ ਜਿਹੜੇ ਜ਼ਿਲ੍ਹੇ ਆ ਉਹ ਵੀ ਅਸੀਂ ਜਲਦ ਉਹਨਾਂ ਦੀਆਂ ਡੇਟਾ ਦਾ ਐਲਾਨ ਕਰਕੇ ਕਰਾਂਗੇ। ਸੋ ਅੱਜ ਦੀ ਇਸ ਮੀਟਿੰਗ ਦੇ ਵਿੱਚ ਇਹ ਜਿਹੜੀ ਇਕਾਈ ਦਾ ਗਠਨ ਹੋਇਆ, ਜਿਹਦੇ ਪ੍ਰਧਾਨ ਮੁਖਾ ਮਸੀਹ ਜੀ ਔਰ ਬਾਬਾ ਭੱਟੀ ਜੀ ਉਹਦੇ ਵਾਈਸ ਪ੍ਰਧਾਨ ਨੇ ਤੇ ਬਾਕੀ ਸਾਰੇ ਜਿਹੜੀ ਕਮੇਟੀ ਆ ਤੇ ਜਿਹੜੀ 13 ਮੈਂਬਰੀ ਬਣੀ, ਅਸੀਂ ਉਹਨਾਂ ਨੂੰ ਇਹੋ ਹੀ ਤਕੀਦ ਕੀਤੀ ਆ ਕਿ ਆਪਣੇ ਲੋਕਾਂ ਦੇ ਆਉਂਦੇ ਭਵਿੱਖ ਨੂੰ, ਆਪਣੀਆਂ ਨਸਲਾਂ ਦੇ ਭਵਿੱਖ ਨੂੰ ਮੁੱਖ ਰੱਖਦੇ ਹੋਏ ਇਸ ਸੰਘਰਸ਼ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ।
ਦੇਖਿਆ ਜਾਂਦਾ ਕਿ ਅਲੱਗ-ਅਲੱਗ ਪਿੰਡਾਂ ਦੇ ਵਿੱਚ ਕਮੇਟੀਆਂ ਦਾ ਗਠਨ ਵੀ ਕੀਤਾ ਜਾਂਦਾ ਤੇ ਆਪਣੇ ਹੱਕ ਲੈਣ ਦੇ ਲਈ ਲਗਾਤਾਰ ਜਾਗਰੂਕ ਵੀ ਕੀਤਾ ਜਾਂਦਾ। ਅੱਜ ਵੀ ਸੰਬੋਧਨ ਕਰਦੇ ਆ ਤੁਸੀਂ, ਜਾਗਰੂਕ ਕਰਦੇ ਨਜ਼ਰੀਏ, ਕੀ ਮਕਸਦ ਹੈ ਕਮੇਟੀਆਂ ਗਠਨ ਕਰਨ ਦਾ ਸਰ?
ਮਕਸਦ ਜਿਹੜਾ ਬੜਾ ਕਲੀਅਰ ਆ ਕਿ ਤੁਸੀਂ ਦੇਖ ਸਕਦੇ ਆ ਕਿ ਜਦੋਂ ਜਿਹੜੇ ਬਲੈਕ ਐਗਰੀਕਲਚਰ ਲਾਅ ਲੈ ਕੇ ਆਂਦੇ ਸੀ ਸੈਂਟਰ ਗਵਰਨਮੈਂਟ ਨੇ, ਬੀਜੇਪੀ ਨੇ, ਜਿਹੜੀ ਕਿ ਮਨੂਵਾਦੀ ਸਰਕਾਰ ਹੈਗੀ ਆ, ਫਾਸੀਵਾਦੀ ਸਰਕਾਰ ਆ, ਜਿਹੜੀ ਕਿ ਘੱਟ ਗਿਣਤੀਆਂ ਦੇ ਮੋਸਟਲੀ ਖਿਲਾਫ ਆ, ਕਿਸਾਨਾਂ ਮਜ਼ਦੂਰਾਂ ਦੇ ਖਿਲਾਫ ਆ, ਉਹਨਾਂ ਨੂੰ ਰੱਦ ਕਰਾਉਣ ਦੇ ਲਈ ਤੁਸੀਂ ਦੇਖਿਆ ਕਿਸ ਤਰ੍ਹਾਂ ਪੂਰੇ ਦੇਸ਼ ਦੇ ਜਿਹੜੇ ਕਿਸਾਨ ਮਜ਼ਦੂਰ ਖੜ੍ਹ ਗਏ। ਜਦੋਂ ਉਹ ਖੜ੍ਹੇ, ਪੂਰਾ ਦੇਸ਼ ਖੜ੍ਹ ਗਿਆ। ਦੇਸ਼ ਖੜ੍ਹਨ ਤੋਂ ਬਾਅਦ ਪੂਰੀ ਦੁਨੀਆ ਉਹਨਾਂ ਦੇ ਨਾਲ ਆ ਗਈ। ਸੋ ਸਾਡਾ ਮਕਸਦ ਵੀ ਇਹੋ ਹੀ ਅੱਜ ਇਹਨਾਂ ਨੂੰ ਮੋਟੀਵੇਟ ਕਰਨਾ ਸੀ ਕਿ ਭਾਈ ਹੱਕ ਜਿਹੜੇ ਆ ਮੰਗਿਆਂ ਨਹੀਂ ਮਿਲਦੇ, ਹੱਕ ਖੋਹਣੇ ਪੈਂਦੇ ਨੇ। ਇਸ ਕਰਕੇ ਹੱਕ ਲੈਣ ਦੇ ਲਈ ਇਹ ਜਿਹੜੀਆਂ ਸਾਨੂੰ ਇਕਾਈਆਂ ਦਾ ਗਠਨ ਕਰਨਾ ਪੈ ਰਿਹਾ। ਸੋ ਅੱਜ ਭੈਣੀ ਮੀਆਂ ਖਾਂ ਦੇ ਵਿੱਚ ਵੀ ਅਸੀਂ ਇਹੋ ਹੀ ਸੰਦੇਸ਼ ਦਿੱਤਾ ਆਪਣੇ ਨੌਜਵਾਨਾਂ ਨੂੰ ਕਿ ਜਿਸ ਤਰ੍ਹਾਂ ਕਿਸਾਨ ਇਕੱਠੇ ਹੋ ਕੇ ਆਪਣੀਆਂ ਫਸਲਾਂ ਦੇ ਭਵਿੱਖ ਦੇ ਲਈ ਸੰਘਰਸ਼ ਕਰ ਰਹੇ ਨੇ, ਜਿਹੜੇ ਉਹਨਾਂ ਤੇ ਜ਼ੁਲਮ ਹੋਏ ਨੇ ਉਹਨਾਂ ਦੇ ਉਹਨੂੰ ਖਤਮ ਕਰਨ ਦੇ ਲਈ ਉਹ ਲੱਗੇ ਹੋਏ ਨੇ, ਆਪਾਂ ਨੂੰ ਵੀ ਆਪਣੇ ਲੋਕਾਂ ਨੂੰ ਬਚਾਉਣ ਦੇ ਲਈ, ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ, ਉਹਨਾਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰਨ ਦੇ ਲਈ, ਉਹਨਾਂ ਦੇ ਰਹਿਣ ਸਹਿਣ ਨੂੰ ਵਧੀਆ ਬਣਾਉਣ ਦੇ ਲਈ ਇਹ ਜਿਹੜਾ ਸਾਨੂੰ ਸੰਘਰਸ਼ ਤੇਜ਼ ਕਰਨਾ ਪਏਗਾ। ਇਸ ਕਰਕੇ ਅਸੀਂ ਪਿੰਡ ਪਿੰਡ ਜਾ ਕੇ ਕਮੇਟੀਆਂ ਬਣਾ ਰਹੇ ਹਾਂ।
ਤੁਸੀਂ ਕਿਹਾ ਕਿ ਬੀਜੇਪੀ ਮਨੂਵਾਦੀ ਸਰਕਾਰ ਆ, ਸੰਬੋਧਨ ਕਰਦੇ ਨਿਸ਼ਾਨੇ ਸਾਧਦੇ ਨਜ਼ਰੀ ਆਏ ਹੋ, ਤੇ ਜਿਹੜਾ ਕਿ ਹੁਣ ਲੋਕ ਸਭਾ ਚੋਣਾਂ ਆਉਣ ਵਾਲੀਆਂ, ਗੁਰਦਾਸਪੁਰ ਦੇ ਲੋਕਾਂ ਨੇ ਬੀਜੇਪੀ ਦੇ ਹੱਕ 'ਚ ਫਤਵਾ ਦਿੱਤਾ ਸੀ, ਲੇਕਿਨ ਉਹ ਮੈਂਬਰ ਪਾਰਲੀਮੈਂਟ ਮੁੜ ਕੇ ਨਜ਼ਰ ਹੀ ਨਹੀਂ ਆਇਆ। ਹੁਣ ਕੀ ਕਹਿਣਾ ਚਾਹੋਗੇ, ਲੋਕ ਸਭਾ ਚੋਣਾਂ ਵੀ ਸਿਰ ਤੇ ਨੇ?
ਦੇਖੋ, ਇੱਥੇ ਸਾਡਾ ਮੀਟਿੰਗ ਦਾ ਵੈਸੇ ਤਾਂ ਜਿਹੜਾ ਇਹ ਕੋਈ ਪੋਲੀਟੀਕਲ ਏਜੰਡਾ ਨਹੀਂ ਆ, ਪਰ ਕਿਉਂਕਿ ਤੁਹਾਡਾ ਕੁਐਸਚਨ ਬੜਾ ਵਾਜਬ ਆ, ਕਿਉਂਕਿ ਹਰੇਕ ਜਿਹੜਾ ਨਾਗਰਿਕ ਆ ਉਹ ਆਪਣੀ ਵੋਟ ਪਾਉਂਦਾ ਆ, ਸਾਡੀਆਂ ਵੀ ਵੋਟਾਂ ਨੇ। ਸੋ ਅਸੀਂ ਆਪਣੇ ਭਾਈਚਾਰੇ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਮਣੀਪੁਰ ਦੇ ਵਿੱਚ ਜੋ ਕੁਝ ਬੀਜੇਪੀ ਨੇ ਹਾਲ ਕੀਤਾ, ਇਹਨੂੰ ਤੁਸੀਂ ਭੁੱਲ ਨਾ ਜਾਇਓ। 24 ਦੀਆਂ ਵੋਟਾਂ 'ਚ ਮਣੀਪੁਰ 'ਚ 300 ਚਰਚਾਂ ਨੂੰ ਅੱਗ ਲਗਾਤੀ। ਉੱਥੇ ਮਣੀਪੁਰ ਦੇ ਵਿੱਚ ਬੀਜੇਪੀ ਸਰਕਾਰ ਆ ਤੇ ਸਾਡੀਆਂ ਭੈਣਾਂ ਨੂੰ ਨੰਗਾ ਕਰਕੇ ਉਹਨਾਂ ਦੀ ਪਰੇਡ ਕੀਤੀ ਤੇ ਉਹਨਾਂ ਦੇ ਨਾਲ ਸੈਂਕੜੇ ਲੋਕਾਂ ਨੇ ਜਿਸ ਢੰਗ ਦੇ ਨਾਲ ਉਹਨਾਂ ਨਾਲ ਬਲਾਤਕਾਰ ਕੀਤਾ, ਉਹ ਸਭ ਨੂੰ ਪਤਾ ਆ। ਉਹਦੇ ਕਰਕੇ ਹੀ 9 ਅਗਸਤ ਪੰਜਾਬ ਬੰਦ ਦੀ ਕਾਲ ਦਿੱਤੀ ਸੀ, ਜਿਹਦੇ ਵਿੱਚ ਸਾਰੇ ਹੀ ਐਸਸੀ ਸਮਾਜ ਨੇ ਬੜਾ ਸਮਰਥਨ ਕੀਤਾ, ਸਿੱਖ ਭਾਈਚਾਰੇ ਨੇ ਸਮਰਥਨ ਕੀਤਾ, ਮੁਸਲਿਮ ਭਾਈਚਾਰੇ ਨੇ, ਉਹ ਕਿਸਾਨ ਭਾਈਚਾਰੇ ਨੇ ਵੀ। ਸੋ ਇਸ ਕਰਕੇ ਮੈਂ ਮਸੀਹ ਭਾਈਚਾਰੇ ਨੂੰ ਖਾਸ ਕਰਕੇ ਗੁਰਦਾਸਪੁਰ ਦੇ ਕਹਿਣਾ ਚਾਹੁੰਦਾ, ਖਾਸ ਕਰਕੇ ਉਹਨਾਂ ਲੋਕਾਂ ਨੂੰ ਵੀ ਜਿਹੜੇ ਬੀਜੇਪੀ ਨੂੰ ਜੁਆਇਨ ਕਰ ਰਹੇ ਆ, ਉਹਨਾਂ ਨੂੰ ਆਪਣੀਆਂ ਜਿਹੜੀਆਂ ਮਨੀਪੁਰ ਦੇ ਵਿੱਚ ਬੀਜੇਪੀ ਨੇ ਭੈਣਾਂ ਨੰਗੀਆਂ ਕੀਤੀਆਂ ਨਾ ਈਸਾਈ ਭਾਈਚਾਰੇ ਨਾਲ, ਉਹਨਾਂ ਦੀ ਸ਼ਰਮ ਕਰ ਲੈਣੀ ਚਾਹੀਦੀ। ਉਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਆ। ਜਦੋਂ ਉਹ ਬੀਜੇਪੀ ਦੇ ਆ ਮਤਲਬ ਪਟੇ ਗਲ 'ਚ ਪਾਉਂਦੇ, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਅਸੀਂ ਆਪਣੀਆਂ ਧੀਆਂ ਭੈਣਾਂ ਦੀ ਹੁਰਮਤੀ ਬੇਹੁਰਮਤੀ ਕਰਨ ਵਾਲੇ ਲੋਕਾਂ ਦੇ ਪਟੇ ਪਵਾ ਰਹੇ। ਇਸ ਕਰਕੇ ਉਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਆ। ਤੇ ਦੂਜਾ ਮੈਂ ਆਪਣੇ ਮਸੀਹ ਭਾਈਚਾਰੇ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਇਹਨਾਂ ਨੂੰ ਜਿਤਾ ਰਹੇ ਹੋ ਤਾਂ ਇਹ ਸਮਝ ਲਓ ਤੁਹਾਡੀ ਹੋਂਦ ਗੁਰਦਾਸਪੁਰ 'ਚ ਖਤਰੇ 'ਚ ਆ। ਫਿਰ ਕੱਲ੍ਹ ਨੂੰ ਤੁਸੀਂ ਗੁਰਦਾਸਪੁਰ ਦੇ ਵਿੱਚ ਵੀ ਤੁਹਾਡਾ ਘਰਾਂ 'ਚੋਂ ਨਿਕਲਣਾ ਔਖਾ ਹੋ ਜਾਏਗਾ। ਹਾਲੇ ਤਾਂ ਪੰਜਾਬ ਦੇ ਵਿੱਚ ਉਹਨਾਂ ਦਾ ਰਾਜ ਨਹੀਂ, ਪਰ ਜਿਹੜੀਆਂ ਸਟੇਟਾਂ ਵਿੱਚ ਰਾਜ ਆ, ਛੱਤੀਸਗੜ੍ਹ ਤੁਸੀਂ ਦੇਖਿਆ ਹੋਣਾ ਇੱਕ ਪਾਸਟਰ ਨੂੰ ਕਿਸ ਤਰ੍ਹਾਂ ਉਹ ਧੱਕੇ ਦੇ ਨਾਲ ਜੈ ਸ਼੍ਰੀ ਰਾਮ ਦੇ ਨਾਅਰੇ ਲਾਉਣ ਦੇ ਲਈ ਉਹਦੀ ਕੁੱਟਮਾਰ ਕਰ ਰਹੇ ਨੇ ਔਰ ਉਹਨੂੰ ਲਗਾਤਾਰ ਕਹਿ ਰਹੇ ਨੇ ਵੀ ਤੂੰ ਜੈ ਸ਼੍ਰੀ ਰਾਮ ਦੇ ਨਾਅਰੇ ਲਾਉਣੇ ਨੇ। ਇਹ ਇਹਨਾਂ ਦਾ ਹਿੰਦੂ ਰਾਸ਼ਟਰ ਦਾ ਮਾਡਲ ਆ। ਇਹੋ ਹੀ ਬੀਜੇਪੀ ਆਉਂਦੇ, ਜੇ ਬੀਜੇਪੀ ਦੁਬਾਰਾ ਆਉਂਦੀ ਆ, ਮੈਂ ਮਸੀਹ ਭਾਈਚਾਰੇ ਨੂੰ ਕਹਿਣਾ ਚਾਹੁੰਦਾ, ਫਿਰ ਇਹ ਭੁੱਲ ਜਾਓ ਕਿ ਤੁਸੀਂ ਚਰਚਾਂ 'ਚ ਪ੍ਰਚਾਰ ਕਰ ਲਓਗੇ, ਫਿਰ ਇਹ ਭੁੱਲ ਜਾਓ ਕਿ ਤੁਹਾਨੂੰ ਕਬਰਸਤਾਨ ਮਿਲ ਜਾਣਗੇ, ਫਿਰ ਇਹ ਵੀ ਭੁੱਲ ਜਾਓ ਕਿ ਜਿਹੜੇ ਤੁਹਾਡੇ ਘੱਟ ਗਿਣਤੀ ਬੱਚਿਆਂ ਦੇ ਵਜ਼ੀਫੇ ਆ ਰਹੇ ਉਹ ਵੀ ਆ ਜਾਣਗੇ। ਸੋ ਇਹਨਾਂ ਤਮਾਮ ਗੱਲਾਂ ਨੂੰ ਲੈ ਕੇ ਸਾਡੀ ਇਹੋ ਹੀ ਮਸੀਹ ਭਾਈਚਾਰੇ ਨੂੰ ਅਪੀਲ ਆ ਕਿ ਉਹ ਲੋਕਾਂ ਦੇ ਹੱਕ ਵਿੱਚ ਭੁਗਤੋ। ਅਸੀਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਂਦੇ, ਪਰ ਜਿਹੜੀ ਬੀਜੇਪੀ ਨੂੰ ਹਰਾ ਸਕਦੀ ਆ, ਜਿਹੜੀ ਬੀਜੇਪੀ ਨੂੰ ਸੱਤਾ ਚੋਂ ਬਾਹਰ ਲੋਕ ਕਰ ਸਕਦੇ ਆ, ਉਹਨਾਂ ਪਾਰਟੀਆਂ ਦਾ ਜ਼ਰੂਰ ਵਿਚਾਰ ਕਰਿਓ ਤਾਂ ਕਿ ਸੰਵਿਧਾਨ ਬਚੇ, ਦੇਸ਼ ਬਚੇ ਔਰ ਦੇਸ਼ ਦੇ ਲੋਕ ਬਚਣ, ਕਿਸਾਨ ਔਰ ਮਜ਼ਦੂਰ ਬਚਣ।
ਹਾਂ, ਦੇਖਿਆ ਜਾਂਦਾ ਕਿ ਜਦੋਂ ਚੋਣਾਂ ਹੁੰਦੀਆਂ ਤਾਂ ਕਈ ਤਰ੍ਹਾਂ ਦੇ ਲਾਲਚ ਵੀ ਦਿੱਤੇ ਜਾਂਦੇ, ਲੇਕਿਨ ਤੁਸੀਂ ਲਗਾਤਾਰ ਕਹਿੰਦੇ ਨਜ਼ਰ ਆਉਂਦੇ ਹੋ ਕਿ ਘੱਟ ਗਿਣਤੀਆਂ ਨਾਲ ਧੱਕਾ ਕੀਤਾ ਜਾਂਦਾ, ਲੇਕਿਨ ਉਸ ਟਾਈਮ ਦੇ ਉੱਤੇ ਮਗਰ ਜਿਹੜਾ ਲਗਾ ਲਿਆ ਜਾਂਦਾ, ਲੋਕ ਵੀ ਲੱਗ ਜਾਂਦੇ ਨੇ। ਤਾਂ ਕਿਵੇਂ ਦੇਖਦੇ ਹੋ, ਕੀ ਮੈਸੇਜ ਜਿਹੜਾ ਦੇਣਾ ਚਾਹੋਗੇ?
ਦੇਖੋ, ਵੈਸੇ ਤਾਂ ਹੁਣ ਸਾਡਾ ਭਾਈਚਾਰਾ ਜਿਹੜਾ ਨਾ ਪਹਿਲਾਂ ਨਾਲੋਂ ਬਹੁਤ ਜਾਗਰਤ ਆ।
ਜੀ।
ਜਿਹੜੇ ਪਹਿਲਾਂ ਸਾਡਾ ਸੀਗਾ ਠੀਕ ਆ, ਉਸ ਵੇਲੇ ਜਾਗਰੂਕਤਾ ਦੀ ਘਾਟ ਸੀ, ਲੋਕੀ ਸਾਡੇ ਜਲਦੀ ਜਿਹੜੇ ਆ ਉਹ ਮਗਰ ਲੱਗ ਜਾਂਦੇ, ਪਰ ਹੁਣ ਸੋਸ਼ਲ ਮੀਡੀਆ ਯੁੱਗ ਆ। ਤੁਸੀਂ ਸਾਰੇ ਜਿਹੜੇ ਜੋ ਵੀ ਦਿਖਾਉਂਦੇ ਹੋ, ਅੱਜ ਹਰ ਇੱਕ ਦੇ ਜਿਹੜੀ ਜੇਬ ਦੇ ਵਿੱਚ, ਪਾਕਟ ਦੇ ਵਿੱਚ ਮੋਬਾਈਲ ਆ, WhatsApp ਆ, Facebook ਆ, ਹਰ ਨੌਜਵਾਨ ਜਿਹੜਾ ਆ ਉਹ ਦੇਖ ਰਿਹਾ ਔਰ ਆਪਣੇ ਉਹ ਘਰ 'ਚ ਵੀ ਦਿਖਾਉਂਦਾ ਜੋ ਕੁਝ ਹੋ ਰਿਹਾ। ਸੋ ਪਹਿਲਾਂ ਵਰਗੀ ਗੱਲ ਨਹੀਂ ਆ। ਸਾਡਾ ਇਹ ਵਿਸ਼ਵਾਸ ਆ ਕਿ ਜਿਹੜੀ ਨੌਜਵਾਨ ਸ਼ਕਤੀ ਆ ਇਹ ਆਪ ਵੀ ਜਾਗਰੂਕ ਹੋ ਕੇ ਅੱਗੇ ਵਧੇਗੀ, ਆਪਣੇ ਪਰਿਵਾਰਾਂ ਨੂੰ ਵੀ ਜਾਗਰਤ ਕਰੇਗੀ, ਭੈਣਾਂ ਵੀ ਜਾਗਰੂਕ ਨੇ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਹੁਣ ਇਹਨਾਂ ਨੂੰ ਆਸਾਨੀ ਨਾਲ ਕੋਈ ਬਹਿਕਾ ਲੇਗਾ। ਜਿਹੜੇ ਕਾਫਲ ਮਸੀਹ ਦੇ ਘਰਾਂ 'ਚ ਨਹੀਂ ਜਾ ਸਕਦੇ, ਸਾਡਾ ਸ਼ਹੀਦ ਸੈਨਿਕ ਆ, ਜਿਹੜਾ ਦੇਸ਼ ਦਾ ਸੈਨਿਕ ਆ, ਉਹਦੇ ਘਰ ਵਿੱਚ ਜਿਨ੍ਹਾਂ ਨੇ ਵੋਟਾਂ ਪਰਿਵਾਰ ਨੇ ਉਹਨਾਂ ਨੂੰ ਪਾਈਆਂ, ਉਹ ਨਹੀਂ ਗਏ, ਤਾਂ ਫਿਰ ਉਹਨਾਂ ਨੂੰ ਵੋਟਾਂ ਕੌਣ ਪਾਏਗਾ?
ਕਾਬਲ ਮਸੀਹ ਦੇ ਘਰੇ ਕੋਈ ਵੀ ਰਾਜਨੀਤਿਕ ਚਿਹਰਾ ਨਹੀਂ ਪਹੁੰਚਿਆ, ਸ਼ਹੀਦ ਹੁੰਦੇ ਨੇ, ਤਾਂ ਕਿਵੇਂ ਦੇਖਦੇ ਹੋ?
ਬਿਲਕੁਲ ਮੈਂ ਨਿੰਦਾ ਕਰਦਾ ਕਿ ਕੋਈ ਜ਼ਿਲ੍ਹੇ ਦਾ ਜਿਹੜਾ ਹਾਈ ਆਫੀਸ਼ੀਅਲ ਉਹਦੇ ਘਰ ਵਿਜ਼ਿਟ ਕਰਨ ਨਹੀਂ ਗਿਆ ਜ਼ਿਲ੍ਹੇ ਦਾ, ਨਾ ਕੋਈ ਰਾਜਨੀਤਿਕ ਕੋਈ ਮੌਜੂਦਾ ਸਰਕਾਰ ਦਾ ਕੋਈ ਐਮਐਲਏ, ਮੌਜੂਦਾ ਸਰਕਾਰ ਦਾ ਕੋਈ ਮੰਤਰੀ ਜਾਂ ਕੋਈ ਹਰਿਆ ਐਮਐਲਏ ਵੀ ਘਰ ਨਹੀਂ ਗਿਆ।
ਜੀ।
ਅਸੀਂ ਨਿੰਦਾ ਕਰਦੇ ਹਾਂ ਤੇ ਇਹੋ ਹੀ ਅਸੀਂ ਮਸੀਹ ਭਾਈਚਾਰੇ ਨੂੰ ਕਹਿੰਦੇ ਹਾਂ ਵੀ ਇਹਨਾਂ ਸਾਜ਼ਿਸ਼ਾਂ ਨੂੰ ਸਮਝ ਲਓ। ਤੇ ਇਹ ਜਿਹੜੀ ਮੀਟਿੰਗ ਇਸ ਕਰਕੇ ਅਸੀਂ ਕਰ ਰਹੇ ਹਾਂ ਇਹਨਾਂ ਨੂੰ ਜਾਗਰੂਕ ਕਰਨ ਲਈ ਵੀ ਤੁਹਾਡੇ ਨਾਲ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ, ਤੁਹਾਡੇ ਨਾਲ ਵਿਤਕਰਾ ਹੋ ਰਿਹਾ, ਤੁਹਾਡਾ ਕੋਈ ਮੁੱਲ ਨਹੀਂ ਆ। ਇਸ ਕਰਕੇ ਸੋਚ ਸਮਝ ਕੇ ਆਪਣੇ ਫੈਸਲੇ ਲਓ ਔਰ ਉਹਨਾਂ ਜਥੇਬੰਦੀਆਂ ਦੇ ਮਗਰ ਲੱਗੋ ਜਿਹੜੇ ਕੁਰਬਾਨੀਆਂ ਦੇ ਸਕਦੇ ਨੇ, ਜਿਹੜੇ ਤੁਹਾਡੇ ਬਦਲੇ ਦਿਨ ਰਾਤ ਸਮਾਂ ਕੱਢ ਸਕਦੇ ਨੇ। ਉਹ ਇੱਕੋ ਇੱਕ ਪੰਜਾਬ ਦੇ ਵਿੱਚ CNF ਆ ਜਿਹੜੀ ਕਿ ਆਪਣੇ ਲੋਕਾਂ ਦੇ ਲਗਾਤਾਰ ਹੱਕਾਂ ਦੀ ਗੱਲ ਕਰ ਰਹੀ ਹੈ।
ਲਾਸਟ ਸਵਾਲ, ਜਿਹੜੀ ਅੱਜ ਕਮੇਟੀ ਗਠਨ ਕੀਤੀ ਗਈ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ ਤੇ ਨੌਜਵਾਨਾਂ ਨੂੰ ਕੀ ਸੁਨੇਹਾ?
ਬਸ ਮੇਰਾ ਉਹਨਾਂ ਨੂੰ ਕਲੀਅਰ ਮੈਸੇਜ ਆ, ਮੈਂ ਆਪਣੇ ਸੰਬੋਧਨ 'ਚ ਵੀ ਤੁਸੀਂ ਦੇਖਿਆ ਹੋਣਾ ਕਿ ਮੈਂ ਅਥਾਰਟੀ ਲੈਟਰ ਦੇ ਉੱਪਰ ਸਾਡਾ ਲੋਗੋ ਬਣਿਆ, ਉਹਦੇ ਵਿੱਚ ਜਸਟਿਸ, ਯੂਨਿਟੀ, ਡਿਵੈਲਪਮੈਂਟ ਔਰ ਐਜੂਕੇਸ਼ਨ ਦੀ ਗੱਲ ਕੀਤੀ ਆ। ਔਰ ਇਹੋ ਹੀ ਗੱਲ ਅਸੀਂ ਅੱਜ ਦੀ ਕਮੇਟੀ ਨੂੰ ਕਹੀ ਆ ਵੀ ਇਹ ਅਥਾਰਟੀ ਲੈਟਰ ਫੜਨ ਤੋਂ ਪਹਿਲਾਂ ਇੱਕ ਗੱਲ ਦਾ ਜ਼ਰੂਰ ਖਿਆਲ ਰੱਖਿਓ ਵੀ ਇਹਦੇ ਤੇ ਤੁਹਾਨੂੰ ਪਹਿਰਾ ਦੇਣਾ ਪੈਣਾ। ਇਹ ਕੋਈ ਜਿਹੜੀ ਕਮੇਟੀ ਦੀ ਜਿਹੜਾ ਗਠਨ ਕੀਤਾ ਗਿਆ ਉਹ ਕਿਸੇ ਤੇ ਕੋਈ ਰੋਹ ਪਾਉਣ ਲਈ ਜਾਂ ਕਿਸੇ ਨੂੰ ਡਰਾਉਣ ਲਈ ਨਹੀਂ, ਇਹ ਸੇਵਾ ਕਰਨ ਦੇ ਲਈ ਆ। ਸੋ I hope, ਮੇਰਾ ਵਿਸ਼ਵਾਸ ਆ ਕਿ ਜਿਹੜੇ ਸਾਡੇ ਪ੍ਰਧਾਨ ਜੀ ਆ, ਮੁੱਖਾ ਜੀ, ਬੜੇ ਸਿਆਣੇ ਨੇ ਔਰ ਕਾਫੀ ਦੇਰ ਤੋਂ ਸਾਡੇ ਸੰਘਰਸ਼ ਦੇ ਵਿੱਚ ਤੁਰੇ ਹੋਏ ਨੇ।
ਤੇ ਬਾਕੀ ਵੀ ਜਿਹੜੇ ਬਾਬਾ ਭੱਟੀ ਜੀ, ਹੋਰ ਵੀ ਜਿਹੜੇ ਸਾਡੇ ਮੈਂਬਰ ਚੁਣੇ ਗਏ ਨੇ, ਸੀਨੀਅਰ ਨੇ ਸਾਰੇ, ਉਹ ਨੌਜਵਾਨ ਸਾਡਾ ਸਾਥ ਦੇਣਗੇ ਔਰ ਆਪਣੇ ਨਾਲ ਇਸ ਪਿੰਡ ਤੋਂ ਲੋਕਾਂ ਨਾਲ ਲੈ ਕੇ ਸੰਘਰਸ਼ ਵਿੱਚ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ। Thank you very much.
ਮੁੱਖ ਮੰਤਰੀ ਜੀ, ਅੱਜ ਤੁਹਾਡੇ ਪਿੰਡ ਦੇ ਵਿੱਚ ਸੀਐਨਐਫ ਦਾ ਗਠਨ ਹੋਇਆ, ਤੁਹਾਨੂੰ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਗਈ ਆ, ਕਿ ਕੀ ਕਹਿਣਾ ਚਾਹੋਗੇ?
ਅਸੀਂ ਚੌਧਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਕਾਬਲ ਸਮਝਿਆ। ਅਸੀਂ 8-9 ਸਾਲ ਤੋਂ ਇਹਨਾਂ ਚੱਲਦੇ ਆ ਰਹੇ ਹਾਂ ਤੇ ਜਿੱਦਾਂ 8-9 ਸਾਲ ਦੇ ਵਿੱਚ ਵਫਾਦਾਰ ਰਹੇ ਹਾਂ ਤੇ ਅਗਾੜੀ ਵੀ ਚੌਧਰੀ ਸਾਹਿਬ ਨਾਲ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਸ ਤਰ੍ਹਾਂ ਇਸ ਕਮੇਟੀ ਨਾਲ ਜੁੜਾਂਗੇ ਔਰ ਇਨਸਾਫ ਦੇ ਮੰਗ ਲਈ ਹਮੇਸ਼ਾ ਆਪਣਾ ਜੇ ਖੂਨ ਵੀ ਦੇਣਾ ਪਿਆ ਏ ਤਾਂ ਉਹ ਦੇਵਾਂਗੇ, ਪਿੱਛੇ ਨਹੀਂ ਹਟਾਂਗੇ।
ਤੁਹਾਡੇ ਨਗਰ ਦੇ ਵਿੱਚੋਂ ਅਸ਼ੋਕ ਮਸੀਹ ਭੱਟੀ ਹੁੰਦੇ ਸੀ, ਲਗਾਤਾਰ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਹੁੰਦੇ ਸੀ, ਹੱਕਾਂ ਲਈ ਲੜਦੇ ਸੀ, ਕੀ ਇਸੇ ਤਰ੍ਹਾਂ ਹੀ ਪਹਿਰਾ ਦਿੱਤਾ ਜਾਵੇਗਾ ਤੁਹਾਡੇ ਵੱਲੋਂ ਤਾਂ?
ਉਹ ਮੇਰਾ ਮਿੱਤਰ ਪਿਆਰਾ ਸੀ ਔਰ ਮੇਰਾ ਛੋਟਾ ਭਰਾ ਸੀ ਤੇ ਸਾਨੂੰ ਉਹਦੀ ਕਮੀ ਹਮੇਸ਼ਾ ਮਹਿਸੂਸ ਹੁੰਦੀ ਰਹੇਗੀ। ਜਦ ਤੱਕ ਸਾਡੇ ਸਾਹ ਰਹਿਣਗੇ, ਉਦ ਤੱਕ ਉਹਨਾਂ ਦੀ ਕਮੀ ਮਹਿਸੂਸ ਸਾਨੂੰ ਹੁੰਦੀ ਰਹੇਗੀ। ਪਰ ਉਹਨਾਂ ਦੀ ਸੋਚ ਦੁਆਰਾ ਹੀ ਅਸੀਂ ਇੱਥੇ ਤੱਕ ਪਹੁੰਚੇ ਹਾਂ। ਸਾਨੂੰ ਚੌਧਰੀ ਸਾਹਿਬ ਨਾਲ ਮਿਲਾਉਣ ਵਾਲੇ, ਸਾਨੂੰ ਸੰਘਰਸ਼ ਕਰਵਾਉਣ ਵਾਲੇ ਜਾਂ ਸਾਨੂੰ 9-10 ਸਾਲ ਵਿੱਚ ਇਸ ਸੰਘਰਸ਼ ਵਿੱਚ ਲੈ ਜਾਣ ਵਾਲੇ ਅਸ਼ੋਕ ਭੱਟੀ ਸੀ।
ਜੀ, ਕੀ ਅੱਜ ਕੀ ਵਿਸ਼ਵਾਸ ਦਿਵਾਉਂਦੇ ਹੋ ਤੁਸੀਂ ਤਾਂ?
ਅੱਜ ਅਸੀਂ ਉਹਨਾਂ ਨੂੰ ਇਹੀ ਸ਼ਰਧਾਂਜਲੀ ਆ ਸਾਡੀ ਕਿ ਅਸੀਂ ਉਹਨਾਂ ਦੇ ਜੋ ਵਿਚਾਰਧਾਰਾ ਸੀ, ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੇ ਅਤੇ ਪੂਰੀ ਵਫਾਦਾਰੀ ਨਾਲ ਪਾਰਟੀ ਨਾਲ ਚੱਲਾਂਗੇ ਅਤੇ ਚੌਧਰੀ ਸਾਹਿਬ ਨੂੰ ਪੂਰਾ ਵਿਸ਼ਵਾਸ ਦਿਵਾਵਾਂਗੇ, ਜਿੱਥੇ ਵੀ ਸਾਡੀ ਲੋੜ ਰਾਤ ਦਿਨ ਅਸੀਂ ਹਾਜ਼ਰ ਹਾਂ।
ਠੀਕ ਹੈ।
ਜਵਾਬ ਵਧੀਆ ਦਿੱਤਾ।
ਠੀਕ ਹੈ।
ਉਹ ਕਹਿੰਦੀ ਕਿ ਜਦੋਂ ਇਤਿਹਾਸ ਲਿਖਿਆ ਜਾਊਗਾ, ਮੇਰਾ ਅੱਗ ਬੁਝਾਉਣ ਵਾਲਿਆਂ 'ਚ ਨਾਂ ਲਿਖਿਆ ਜਾਊ, ਤਾਂ ਤੇਰਾ ਜਿਹੜਾ ਆ ਉਹ ਟਿੱਚਰਾਂ ਕਰਨ ਵਾਲਿਆਂ ਵਿੱਚ ਨਾਂ ਲਿਖਿਆ ਜਾਊ, ਤੇਰਾ ਮਜ਼ਾਕ ਕਰਨ ਵਾਲਿਆਂ ਵਿੱਚ ਨਾਂ ਲਿਖਿਆ ਜਾਊ। ਸੋ ਅਸੀਂ ਛੋਟੀ ਚਿੜੀ ਬਣ ਕੇ ਕੰਮ ਕਰਨਾ, ਆਪਣੇ ਲੋਕਾਂ ਦੇ ਹੱਕਾਂ ਦੀ ਲੜਾਈ ਲੜਨੀ, ਇਹਨਾਂ ਨੂੰ ਹੱਕ ਲੈ ਕੇ ਦੇਣੇ, ਇਹਨਾਂ ਦੇ ਮਸਲਿਆਂ ਲਈ ਤੁਰਨਾ, ਏਕਤਾ ਕਰਨੀ ਔਰ ਅੱਗੇ ਸੰਘਰਸ਼ ਨੂੰ ਤੋਰਨਾ ਤੇ ਇੱਕ ਦਿਨ ਆਪਣੇ ਹੱਕ ਸਾਨੂੰ ਜ਼ਰੂਰ ਮਿਲਣਗੇ। ਰਾਜਨ ਮਸੀਹ ਨਾਲ ਹੋ। ਚਲੋ। ਇਹ ਵਾਈਸ ਪ੍ਰਧਾਨ ਨੇ ਜੀ, ਲਾਭਾ ਮਸੀਹ ਜੀ, ਤਾੜੀ ਮਾਰ ਦਿਓ ਜੀ। ਵੀ ਭੱਟੀ ਆ। ਚਲੋ।